ਇੱਕ ਗਲਤ ਯੂ ਟਰਨ ਲੈ ਲਿਆ ਸੀ, ਜਿਸ ਕਰਕੇ ਤਿੰਨ ਲੋਕਾਂ ਦੀ ਮੌਤ ਹੋਈ ਸੀ, ਜਿਸ ਕਰਕੇ ਇਹ ਹੁਣ ਉੱਥੇ ਫਸਿਆ ਹੋਇਆ ਅਮਰੀਕਾ ਜੇਲ੍ਹ ਦੇ ਵਿੱਚ। ਤੇ ਦੇਖਣਾ ਹੁਣ ਹੈ ਕਿ ਇਸ ਕੇਸ ਦੇ ਅਗਲਾ ਮੋੜ ਕੀ ਆਏਗਾ, ਉਹਦੇ ਉੱਪਰ ਕੀ ਕੀ ਚਾਰਜ ਲੱਗੇ ਨੇ। ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਚਲਦੇ ਹਾਂ ਸਿੱਧਾ, ਸਾਡੇ ਨਾਲ ਜੁੜਿਆ ਹਰਜਿੰਦਰ ਸਿੰਘ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਹਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਸ਼ੁਕਰੀਆ ਜੀ, ਧੰਨਵਾਦ।
ਹਰਜਿੰਦਰ ਸਿੰਘ ਜੀ, ਇਹ ਹਰਜਿੰਦਰ ਸਿੰਘ ਦਾ ਜਿਹੜਾ ਡਰਾਈਵਰ ਹੈ, ਅਠਾਈ ਸਾਲ ਦੀ ਉਮਰ ਹੈ ਮਹਿਜ਼ ਦੀ, ਤੇ ਚਲੋ ਇਸ ਤੋਂ ਗਲਤੀ ਹੋ ਗਈ ਮੰਨਦੇ ਹਾਂ, ਪਰ ਤਿੰਨ ਵਿਅਕਤੀ ਮਾਰੇ ਗਏ ਨੇ ਇੱਕ ਪਰਿਵਾਰ ਦੇ, ਤਾਂ ਇਸ ਨੂੰ ਹੁਣ ਉੱਥੇ ਪੰਤਾਲੀ ਸਾਲ ਸਜ਼ਾ ਹੋ ਸਕਦੀ ਹੈ।
ਹਾਂਜੀ, ਦੇਖੋ ਇਹ ਹੈ ਨਾ ਜੀ, ਮਤਲਬ ਜਿਹੜੇ ਇੰਡੀਅਨ ਲੋਕ ਨੇ, ਇੰਡੀਆ 'ਚ ਜ਼ਿਆਦਾ ਪੰਜਾਬੀ ਲੋਕ ਨੇ ਇਹ ਸਾਰੇ ਮਤਲਬ ਉਧਰ ਜ਼ਿਆਦਾ ਡਰਾਈਵਰੀ ਦਾ ਜਿਹੜਾ ਪ੍ਰੋਫੈਸ਼ਨ ਆ ਉਹ ਕਰਦੇ ਨੇ।
ਜੀ,
ਡਰਾਈਵਰੀ ਉਧਰ ਮਤਲਬ ਇੱਕ ਲਾਹੇਵੰਦ ਜਾਂ ਚੰਗਾ ਬਿਜ਼ਨਸ ਕਿਹਾ ਜਾਂਦਾ ਇਸੇ ਇਹੀ ਕਾਰਨ ਇਹ ਬਣਿਆ ਵੀ ਇਹ ਅਠਾਈ ਸਾਲ ਦਾ ਲੜਕਾ ਸੀ ਹਰਜਿੰਦਰ ਸਿੰਘ, ਜਿਹੜਾ ਇਹ ਮਤਲਬ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਮੈਕਸੀਕੋ ਦੇ ਥਰੂ ਡੌਂਕੀ ਰਾਹੀਂ ਹੈ।
ਜੀ। ਜੀ ਜੀ।
ਹੁਣ ਇਹਦੇ ਤੇ ਇੱਕ ਤਾਂ ਉਹ ਡੌਂਕੀ ਵਾਲਾ ਬਣ ਗਿਆ ਕੰਮ ਵੀ ਡੌਂਕੀ ਦੇ ਥਰੂ ਇਲੀਗਲ ਐਂਟਰੈਂਸ ਕੀਤੀ ਹੈ ਇਹਨੇ।
ਜੀ, ਹਾਂਜੀ।
ਦੂਜਾ ਇਹ ਹੋ ਗਿਆ ਵੀ ਇਹਦੇ ਜਿਹੜੇ ਕਾਗਜ਼, ਉਸ ਕਾਗਜ਼ ਪੱਤਰ ਨੇ, ਉਹ ਦੋ ਹਜ਼ਾਰ ਡਰਾਈਵਰੀ ਲਾਇਸੈਂਸ ਹੈ, ਉਹ ਦੋ ਹਜ਼ਾਰ ਵੀਹ ਦੇ ਵਿੱਚ ਰਿਜੈਕਟ ਕਰਤਾ ਸੀ। ਉਦੋਂ ਉਦੋਂ ਵੀ ਇਹ ਸੀਗਾ ਆਪਣਾ ਪ੍ਰਧਾਨ ਟਰੰਪ।
ਜੀ ਜੀ
ਉਹ ਜਦੋਂ ਰਿਜੈਕਟ ਕਰਤਾ ਜੀ, ਤੇ ਟਰੰਪ ਟਰੰਪ ਸਾਹਿਬ ਬਦਲ ਗਏ, ਉਦੋਂ ਬਾਅਦ ਬਾਈਡਨ ਸਾਹਿਬ ਆ ਗਏ। ਬਾਈਡਨ ਹੋਰਿਆਂ ਨੇ ਮਤਲਬ ਇਸ ਤਰ੍ਹਾਂ ਦੀ ਸਿਸਟਮ ਚਲਾਇਆ, ਤਾਂ ਉਹਦਾ ਜਿਹੜਾ ਡਰਾਈਵਿੰਗ ਲਾਇਸੈਂਸ ਹੈ ਉਹ ਫੇਰ ਬਣ ਗਿਆ।
ਜੀ।
ਜਦੋਂ ਡਰਾਈਵਿੰਗ ਲਾਇਸੈਂਸ ਬਣ ਗਿਆ ਜੀ, ਹੁਣ ਉੱਥੇ ਮਤਲਬ ਇੱਕ ਇਹ ਰਾਜਨੀਤਿਕ ਬਹਿਸ ਛਿੜ ਗਈ।
ਜੀ।
ਮਤਲਬ ਹੁਣ ਟਰੰਪ ਸਾਹਿਬ ਤਾਂ ਕਹਿੰਦੇ ਨੇ ਵੀ ਅਸੀਂ ਇਹਨਾਂ ਲੋਕਾਂ ਦੇ ਜਿਹੜੇ ਡਰਾਈਵਿੰਗ ਲਾਇਸੈਂਸ ਸੀ ਨਹੀਂ ਬਣਾਏ, ਤੇ ਸਾਨੂੰ ਪਤਾ ਸੀ ਵੀ ਇਹਨਾਂ ਦਾ ਜੀ ਇਹ ਜਾਣਦੇ ਨਹੀਂ ਹਨ, ਇਹ ਅੰਗਰੇਜ਼ੀ ਨਹੀਂ ਜਾਣਦੇ ਹਨ, ਇਹ ਸਾਈਨ ਨਹੀਂ ਜਾਣਦੇ ਹਨ, ਜੇ ਉਹ ਮਤਲਬ ਇਸ ਤਰ੍ਹਾਂ ਉਹਨਾਂ ਕਹੀ ਜਾਂਦੇ। ਉਧਰੋਂ ਦੂਜੇ ਕਹੀ ਜਾਂਦੇ ਆ ਕਿ ਤੁਸੀਂ ਮਤਲਬ ਜਿਹੜੇ ਅਮਰੀਕਨ ਲੋਕ ਨੇ ਉਹਨਾਂ ਦੀ ਜਾਨ ਨੂੰ ਖਤਰਾ, ਮਤਲਬ ਨਾਲੇ ਤਾਂ ਇਲੀਗਲ ਆਏ ਆਈ ਜਾਂਦੇ ਨੇ, ਨਾਲੇ ਉਹ ਅਨਾੜੀ ਨੇ, ਜਾਣਦੇ ਨਹੀਂ, ਸਾਈਨ ਨਹੀਂ ਜਾਣਦੇ, ਅੰਗਰੇਜ਼ੀ ਨਹੀਂ ਜਾਣਦੇ, ਯੂ ਟਰਨ ਨਹੀਂ ਜਾਣਦੇ, ਮਤਲਬ ਉਹਨਾਂ ਨੂੰ ਦੇਤਾ। ਇਸ ਕਰਕੇ ਉੱਥੇ ਕਾਫੀ ਹੈ ਜਿਹੜਾ ਉਹ ਬਹਿਸ ਦਾ ਵਿਸ਼ਾ ਬਣਿਆ ਹੋਇਆ। ਇਹਦੇ ਕਾਫੀ ਹੋ ਸਕਦਾ ਕੋਈ ਮਤਲਬ ਸਖਤ ਰਿਜ਼ਲਟ ਨਿਕਲਣ, ਕਿਉਂਕਿ ਇੱਕੀ ਤਰੀਕ ਨੂੰ ਮਤਲਬ ਉੱਥੋਂ ਦੀ ਸਰਕਾਰ ਨੇ ਐਲਾਨ ਕਰਤਾ ਕਿ ਜਿਹੜਾ ਡਰਾਈਵਰਾਂ ਦਾ ਸਿਸਟਮ ਹੈ, ਡਰਾਈਵਰ ਲਾਇਸੈਂਸ ਡਰਾਈਵਰਾਂ ਵਾਸਤੇ ਅੰਗਰੇਜ਼ੀ ਬੋਲਣੀ, ਯੂ ਟਰਨ ਵਾਲਾ ਜਿਹੜੇ ਵੀ ਅਸੂਲ ਨੇ ਉਹਨਾਂ ਨੂੰ ਪੂਰਾ ਚੰਗੀ ਤਰ੍ਹਾਂ ਉਹ ਫਾਲੋ ਕਰਨਗੇ, ਪੂਰੇ ਸਟ੍ਰਿਕਟ।
ਜੀ,
ਤੇ ਕਿਉਂਕਿ ਇਹ ਤੋਂ ਮੁੰਡੇ ਤੋਂ, ਲੜਕੇ ਤੋਂ, ਹਰਜਿੰਦਰ ਸਿੰਘ ਤੋਂ ਉਹਨਾਂ ਨੇ ਪੁੱਛਿਆ ਜਦੋਂ ਬਾਅਦ ਵਿੱਚ, ਤਾਂ ਬਾਰਾਂ ਸਵਾਲ ਪੁੱਛੇ ਨੇ, ਦੋ ਸਵਾਲਾਂ ਦੇ ਜਵਾਬ ਹੀ ਇਹਨੇ ਸਹੀ ਦਿੱਤੇ ਨੇ।
ਜੀ ਜੀ।
ਅੰਗਰੇਜ਼ੀ ਇਹਨੂੰ ਬੋਲਣੀ ਨਹੀਂ ਆਈ ਵਿਚਾਰੇ।
ਹਾਂਜੀ ਹਾਂਜੀ।
ਇਸ ਕਰਕੇ ਮਤਲਬ ਜਿਹੜੇ ਇਹਦੇ ਹਾਲਾਤ ਨੇ ਉਹ ਕਾਫੀ ਉਹ ਨੇ।
ਜਿਹੜੇ ਇਹਦੇ ਚਾਰਜਿਸ ਲੱਗੇ ਨੇ ਉਹਨਾਂ ਦੇ ਮੁਤਾਬਕ ਜਿਹੜੀ ਸਜ਼ਾ ਪੰਤਾਲੀ ਸਾਲ ਦੀ ਉਹ ਬਣਦੀ ਹੈ। ਹੁਣ ਉੱਥੋਂ ਦੀ ਸਰਕਾਰ ਕੀ ਕਰਦੀ ਹੈ, ਉੱਥੋਂ ਦੀ ਮਾਨਯੋਗ ਕੋਰਟਾਂ ਕੀ ਕਰਦੀਆਂ ਨੇ, ਇਹ ਉਹਨਾਂ ਦਾ ਕੰਮ ਹੈ ਵੀ ਉਸ ਨੂੰ ਬਚਾਉਣ ਵਾਸਤੇ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਇਕੱਲਾ ਹੀ ਲੜਕਾ ਸੀ, ਸਿਰ ਤੇ ਪਿਤਾ ਦਾ ਸਾਇਆ ਨਹੀਂ ਹੈਗਾ। ਇਸ ਕਰਕੇ ਮਤਲਬ ਵੀ ਉਹਨੂੰ ਬਚਾਉਣ ਵਾਸਤੇ ਇੱਕ ਮੁਹਿੰਮ ਛੇੜੀ ਹੈ ਜਿਹਦੇ ਵਿੱਚ ਘੱਟ ਤੋਂ ਘੱਟ ਦਸ ਹਜ਼ਾਰ ਲੋਕਾਂ ਦੇ ਸਾਈਨ ਹੋ ਗਏ। ਜੇ ਕਾਫੀ ਸਾਈਨ ਲੱਖਾਂ ਦੀ ਗਿਣਤੀ 'ਚ ਸਾਈਨ ਹੋ ਜਾਂਦੇ ਨੇ ਤਾਂ ਜਿਹੜੀ ਸਜ਼ਾ ਹੈ ਉਹਦੇ ਉੱਤੇ ਥੋੜਾ ਜਿਹਾ ਵਿਚਾਰ ਮਤਲਬ ਨਰਮਾਈ ਨਾਲ ਕੀਤਾ ਜਾ ਸਕਦਾ।
ਔਰ ਤੁਸੀਂ ਸਹੀ ਦਰੁਸਤ ਜਾਣਕਾਰੀ ਦਿੱਤੀ। ਮੈਂ ਤੁਹਾਨੂੰ ਦੱਸ ਦੇਣਾ, ਜਦੋਂ ਇਸ ਲੜਕੇ ਨੂੰ ਗ੍ਰਿਫਤਾਰ ਕਰਕੇ ਥਾਣੇ ਲਿਆਇਆ ਗਿਆ ਤਾਂ ਇਸਦਾ ਇੱਕ ਟ੍ਰਾਇਲ ਪੀਰੀਅਡ ਚੱਲਿਆ ਤੇ ਤੁਸੀਂ ਸਹੀ ਕਿਹਾ ਵੀ ਇਹਨੂੰ ਇੰਗਲਿਸ਼ ਨਹੀਂ ਆਉਂਦੀ, ਤੇ ਜਦੋਂ ਇਹਦਾ ਇਹਨੂੰ ਚਾਰ ਡਰਾਈਵਿੰਗ ਦੇ ਸਾਈਨ ਦਿਖਾਏ ਗਏ ਤਾਂ ਚਾਰਾਂ ਵਿੱਚੋਂ ਤਿੰਨ ਤਾਂ ਇਹਨੂੰ ਪਤਾ ਹੀ ਨਹੀਂ ਸੀ। ਜਿਹੜਾ ਇਹਨੇ ਚੌਥਾ ਜਵਾਬ ਦਿੱਤਾ ਉਹ ਵੀ ਇਹਦਾ ਗਲਤ ਸੀਗਾ, ਜਿਸ ਕਰਕੇ ਮਜਬੂਰ ਹੋ ਕੇ ਪੁਲਿਸ ਨੂੰ ਇਹਦੇ ਚਾਰਜ ਲਾਣੇ ਪਏ।
ਹਾਂਜੀ, ਦੇਖੋ ਜਿਹੜੀ ਹੁਣ ਇਹਦੇ 'ਚ ਐਗਜ਼ਾਮਪਲਾਂ ਦਿੰਦੇ ਨੇ ਵੀ ਇੱਕ ਮੈਕਸੀਕੋ ਦਾ ਡਰਾਈਵਰ ਸੀ, ਉਹ ਤੋਂ ਚਾਰ ਡੈਥਾਂ ਹੋ ਗਈਆਂ ਸੀ, ਇਸ ਤਰ੍ਹਾਂ ਚੌਵੀ ਪੱਚੀ ਗੱਡੀਆਂ ਭੰਨੀਆਂ ਗਈਆਂ ਸੀਗੀਆਂ।
ਜੀ ਜੀ ਹਾਂਜੀ ਹਾਂਜੀ
ਉਸ ਬੰਦੇ ਨੂੰ ਇੱਕ ਸੌ ਦਸ ਸਾਲ ਦੀ ਸਜ਼ਾ ਸੀ। ਉਹਨਾਂ ਨੇ ਤਿੰਨ ਲੱਖ ਲੋਕਾਂ ਦੇ ਸਾਈਨ ਕਰਕੇ ਐਪਲੀਕੇਸ਼ਨਾਂ ਦੇ ਉੱਤੇ ਉੱਥੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਸੀ, ਜਿਹਦੇ ਵਿੱਚ ਉਹਦੀ ਸੌ ਸਾਲ ਦੀ ਸਜ਼ਾ ਜਿਹੜੀ ਉਹ ਮਾਫ ਹੋ ਗਈ ਸੀ, ਦਸ ਸਾਲ ਦੀ ਸਜ਼ਾ ਰਹਿ ਗਈ। ਮਤਲਬ ਦਸ ਸਾਲ ਦੀ ਸਜ਼ਾ ਰਹਿ ਗਈ, ਉਹਨੂੰ ਪੰਜ ਸਾਲ ਬਾਅਦ ਪਰੋਲ ਵੀ ਮਿਲਦਾ। ਹੁਣ ਉਹ ਦੋ ਹਜ਼ਾਰ ਛੱਬੀ ਦੇ ਵਿੱਚ ਉਹ ਪਰੋਲ ਤੇ ਆ ਜਾਊਗਾ, ਉਦੋਂ ਬਾਅਦ ਉਹਦੇ ਚਾਰ ਸਾਲ ਰਹਿ ਜਾਣਗੇ। ਇਸੇ ਤਰ੍ਹਾਂ ਮਤਲਬ ਉਹ ਆਪਦਾ ਜੋ ਵੀ ਹੈ ਉਹ ਕਾਗਜ਼ ਪੱਤਰ ਤੇ ਜਾਂ ਕੋਈ ਸਿਸਟਮ ਹੈ ਉਹਦੇ ਮੁਤਾਬਕ ਉਹ ਜੈਸ ਕਰਕੇ ਬਾਹਰ ਆ ਜਾਊਗਾ।
ਜੀ ਜੀ ਇੱਦਾਂ ਹੀ ਜਿਹੜੀ ਇਹ ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਤੁਹਾਨੂੰ ਦੱਸ ਦਿੰਦਾ ਕਿ ਜਿਹੜੇ ਬਾਹਰ ਸਾਡੇ ਪੰਜਾਬੀ ਐਨ ਆਰ I ਭਰਾ ਨੇ, ਉਹਨਾਂ ਨੇ ਹੁਣ ਆਵਾਜ਼ ਉਠਾਈ ਹੈ। ਉਹਨਾਂ ਨੇ ਇੱਕ ਐਪ ਤਿਆਰ ਕੀਤੀ ਹੈ ਜਿਸ ਦੇ ਵਿੱਚ ਤੁਸੀਂ ਕਹਿ ਰਹੇ ਹੋ ਸਾਈਨ, ਹਾਂ ਉਹ ਸਾਈਨ ਹੀ ਮੰਗ ਰਹੇ ਨੇ, ਤੇ ਜਿਹਦੇ ਕੋਲ ਇਹ ਖਬਰ ਦਾ ਲਿੰਕ ਜਾਂਦਾ, ਖਬਰ ਦੇਖਦਾ, ਉਹਦੇ ਕੋਲ ਉਹ ਲਿੰਕ ਖੁੱਲਦਾ, ਉਹ ਵੀ ਉੱਥੇ ਯਾਨੀ ਕਿ ਸਾਈਨ ਕਰ ਸਕਦਾ ਹੈ। ਮੰਨ ਲਓ ਵੀ ਮੈਂ ਤੁਹਾਨੂੰ ਲਿੰਕ ਭੇਜਿਆ, ਤੁਸੀਂ ਲਿੰਕ ਦੇਖ ਲਿਆ ਤਾਂ ਉਸ ਤੁਹਾਡੇ ਸਾਈਨ ਹੋ ਗਏ, ਯਾਨੀ ਕਿ ਤੁਸੀਂ ਵੀ ਉਸ ਮੁਹਿੰਮ ਦਾ ਹਿੱਸਾ ਬਣ ਜਾਓਗੇ। ਜਦੋਂ ਦਸ ਲੱਖ ਮੁਹਿੰਮ ਦਾ ਹਿੱਸੇ ਬਣ ਗਏ ਵਿਅਕਤੀ ਤਾਂ ਉਹ ਕੋਰਟ ਛੱਡਣ ਦੇ ਫੈਸਲਾ ਕਰ ਸਕਦੀ ਹੈ।
ਹਾਂਜੀ, ਦੇਖੋ ਮਤਲਬ ਲੋਕਾਂ ਨੂੰ ਹਰ ਕਰਨਾ ਚਾਹੀਦਾ ਜੀ, ਇਹ ਤਾਂ ਗੱਲ ਹੈਗੀ ਹੈ ਵੀ ਕਿਉਂਕਿ ਗਲਤੀਆਂ ਇਨਸਾਨ ਤੋਂ ਹੁੰਦੀਆਂ ਨੇ।
ਜੀ
ਗੱਲ ਠੀਕ ਹੈ ਵੀ ਇਹ ਗੱਲ ਮੰਨਦੇ ਆ ਵੀ ਗਲਤੀ ਵੱਡੀ ਹੈ, ਨਹੀਂ ਹੋਣੀ ਚਾਹੀਦੀ ਸੀ। ਗੱਲ ਕਰ ਵੀ ਜਿਹੜੀ ਹੋ ਜਾਂਦੀ ਹੈ ਫਿਰ ਉਹਦੇ ਉੱਤੇ ਵੀ ਨਹੀਂ ਕਈ, ਇਹ ਕੋਈ ਇਹ ਤਾਂ ਹੈ ਨਹੀਂ ਵੀ ਅਮਰੀਕਾ ਦੇ ਵਿੱਚ ਇਹ ਪਹਿਲਾ ਐਕਸੀਡੈਂਟ ਹੈ।
ਜੀ ਜੀ
ਐਕਸੀਡੈਂਟ ਤਾਂ ਹਰ ਇੱਕ ਜਗ੍ਹਾ ਹੁੰਦੇ ਨੇ। ਐਕਸੀਡੈਂਟ ਉਹ ਤਾਂ ਮਤਲਬ ਕਾਰਨ ਇਹੀ ਹੈ ਵੀ ਜਿਹੜਾ ਇੱਕ ਕੀ ਹੈ ਨਾ ਜੀ ਭੇਦਭਾਵ ਹੈ ਨਾ, ਇੰਡੀਅਨ ਲੋਕਾਂ ਨਾਲ ਅਮਰੀਕਾ ਦੀਆਂ ਸਰਕਾਰਾਂ ਨੇ ਜਿਹੜੀਆਂ ਉਹ ਕਾਫੀ ਭੇਦਭਾਵ ਕਰਦੀਆਂ ਨੇ ਤੇ ਨਫ਼ਰਤ ਦੀ ਨਿਗਾਹ ਨਾਲ ਦੇਖਦੀਆਂ ਨੇ ਵੀ ਇਹ ਸਾਡੇ ਆਈ ਜਾਂਦੇ ਨੇ, ਇਹ ਧੱਕੇ ਨਾਲ ਆਉਂਦੇ ਨੇ, ਇਹ ਸਾਡਾ ਰੁਜ਼ਗਾਰ, ਮਤਲਬ ਕਾਫੀ ਉੱਥੇ ਲੋਕਾਂ ਦਾ ਜਿਹੜਾ ਹੈਗਾ ਆ ਵਿਰੋਧ ਹੈ, ਮਤਲਬ ਉੱਥੋਂ ਦੇ ਲੋਕਲ ਲੋਕਾਂ ਦਾ ਉਹ ਇਸ ਗੱਲ ਤੇ ਹੈ ਕਿ ਇੰਡੀਅਨ ਲੋਕਾਂ ਨੇ ਆ ਕੇ ਸਾਡਾ ਰੁਜ਼ਗਾਰ ਹੈ ਜਿਹੜਾ ਉਹ ਘੱਟ ਕਰਤਾ, ਸਾਡਾ ਰੁਜ਼ਗਾਰ, ਬੇਰੁਜ਼ਗਾਰੀ ਫੈਲ ਰਹੀ ਹੈ।
ਜੀ ਹਾਂਜੀ
ਮਤਲਬ ਇਹ ਉਹਨਾਂ ਦਾ ਇੱਕ ਮਨ ਦੀ ਸੋਚ ਹੈ, ਹੋ ਸਕਦਾ ਸੱਚੀ ਹੋਵੇ, ਹੋ ਸਕਦਾ ਗਲਤ ਹੋਵੇ। ਮਤਲਬ ਇਸ ਕਰਕੇ ਉਹ ਇੰਡੀਅਨ ਲੋਕਾਂ ਨੂੰ ਉੱਥੋਂ ਡਿਪੋਰਟ ਕਰਨ ਦੇ ਵਿੱਚ ਮਤਲਬ ਉੱਥੋਂ ਦੀਆਂ ਸਰਕਾਰਾਂ ਦਾ ਸਾਥ ਦਿੰਦੇ ਆ।
ਕਿਉਂਕਿ ਇਹ ਚਲੋ ਅਸੀਂ ਮੰਨਦੇ ਹਾਂ ਵੀ ਇਸ ਵਿਅਕਤੀ ਤੋਂ ਗਲਤੀ ਹੋਈ ਹੈ, ਨੌਜਵਾਨ ਤੋਂ, ਇਹਦਾ ਕੇਸ ਚੱਲ ਰਿਹਾ ਹੈ, ਜੇ ਅੱਗੇ ਡਿਸੀਜਨ ਆਣਾ ਹੈ, ਪਰ ਹੁਣ ਸਰਕਾਰ ਨੇ ਪੱਕਾ ਹੀ ਬੈਨ ਕਰਤਾ ਵੀ ਜਿਹੜੇ ਵੀ ਯਾਨੀ ਕਿ ਡਰਾਈਵਰੀ ਪੇਸ਼ੇ ਨਾਲ ਜਾਣਗੇ ਉਹਨਾਂ ਦੇ ਪੱਕੇ ਵੀਜ਼ੇ ਬੈਨ ਕਰ ਦਿੱਤੇ ਗਏ ਅਮਰੀਕਾ ਦੇ ਵਿੱਚ। ਇਹ ਫੈਸਲਾ ਤਿੰਨ ਚਾਰ ਦਿਨ ਪਹਿਲਾਂ ਹੀ ਆਇਆ ਦੇਖੋ।
ਹਾਂਜੀ, ਦੇਖੋ ਇਹ ਇੱਕੀ ਤਰੀਕ ਨੂੰ ਕੀਤਾ ਜੀ, ਬਾਰਾਂ ਤਰੀਕ ਨੂੰ ਇਹ ਐਕਸੀਡੈਂਟ ਹੋਇਆ, ਇੱਕੀ ਤਰੀਕ ਨੂੰ ਉੱਥੋਂ ਦੇ ਮਿਨਿਸਟਰ ਨੇ ਮਤਲਬ ਐਲਾਨ ਕਰਤਾ, ਜਿਹਦੇ ਵਿੱਚ ਇੰਗਲਿਸ਼ ਦੀ ਸਪੀਕਿੰਗ ਕਾਫੀ ਮਤਲਬ ਅੱਛੀ ਹੋਣੀ ਚਾਹੀਦੀ ਹੈ।
ਜੀ ਜੀ ਜੀ
ਇਹ ਨਾ ਹੋਵੇ ਵੀ ਅੰਗਰੇਜ਼ੀ ਦਾ ਜਾਣਦੇ ਹੀ ਨਹੀਂ ਬੰਦਾ।
ਜੀ
ਮਤਲਬ ਡਰਾਈਵਿੰਗ ਤੇ ਕੁਛ ਜਿਹੜੇ ਉਹਨਾਂ ਦੇ ਪੁਆਇੰਟ ਨੇ ਜਾਂ ਉਹ ਉਹਨਾਂ ਦੇ ਬਾਰੇ ਕਾਫੀ ਜਾਣਕਾਰੀ ਹੋਣੀ ਚਾਹੀਦੀ ਹੈ। ਗ੍ਰੀਨ ਹੈ, ਰੈੱਡ ਹੈ, ਬਲੂ ਹੈ, ਕਿੱਥੇ ਰੁਕਣਾ, ਕਿੱਥੇ ਸਲੋ ਹੋਣਾ, ਕਿੱਥੇ ਤੇਜ਼ ਹੋਣਾ। ਮਤਲਬ ਇਹ ਜਿਹੜਾ ਸਾਰੇ ਇਹਨਾਂ ਦੇ ਹਿੰਟ ਨੇ, ਉਹਨਾਂ ਹਿੰਟਾਂ ਬਾਰੇ ਚੰਗੀ ਨੌਲੇਜ ਮਤਲਬ ਚਾਹੀਦੀ ਹੈ। ਇੱਕ ਵਾਰੀ ਉਹਨਾਂ ਨੇ ਇਹ ਗੱਲ ਕਰਤੀ, ਚਾਹੀਦੀ ਵੀ ਹੈ ਜੀ, ਚਾਹੇ ਥੋੜਾ ਜਿਹਾ ਚਿਰ ਲੇਟ ਬਣ ਜੇ, ਮਹੀਨਾ ਦੋ ਮਹੀਨੇ ਦੀ ਟ੍ਰੇਨਿੰਗ ਹੋਵੇ ਤਾਂ ਜ਼ਰੂਰ ਮਤਲਬ ਇਸ ਤਰ੍ਹਾਂ ਹੋਣਾ ਚਾਹੀਦਾ, ਕਿਉਂਕਿ ਸੜਕਾਂ ਦੇ ਉੱਤੇ ਟ੍ਰੈਫਿਕ ਹੈ ਜਿਹੜੀ ਉਹ ਬੜੀ ਜ਼ਿਆਦਾ ਹਾਈ ਸਪੀਡ ਨਾਲ ਚੱਲਦੀ ਹੈ, ਵੱਡੀਆਂ ਗੱਡੀਆਂ ਨੇ ਤੇ ਫਿਰ ਛੋਟੀਆਂ ਗੱਡੀਆਂ ਦਾ ਕੁਛ ਬਚਦਾ ਨਹੀਂ। ਮਤਲਬ ਜ਼ਰੂਰ ਟ੍ਰੇਨਿੰਗ ਹੋਣੀ ਚਾਹੀਦੀ ਹੈ। ਇਸ ਮੁੰਡੇ ਨੂੰ ਮਾਫੀ ਦੇ ਕੇ ਭੇਜਿਆ ਜਾਣਾ ਚਾਹੀਦਾ।
ਜੀ।
ਤੇ ਜਿਹੜੇ ਉਹ ਟ੍ਰੇਨਿੰਗ ਦਾ ਸਿਸਟਮ ਹੈ ਉੱਥੇ, ਇਹ ਨਹੀਂ ਹੈ ਵੀ ਉੱਥੇ ਲੋਕ ਹੀ ਲਾ ਦਿਓ ਵੀ ਅਸੀਂ ਤਾਂ ਡਰਾਈਵਰ ਹੀ ਨਹੀਂ ਭਰਤੀ ਕਰਨਾ, ਕੋਈ ਡਰਾਈਵਰ ਡਰਾਈਵਰ ਤਾਂ ਉਹਨੂੰ ਰੱਖਣੇ ਤਾਂ ਪੈਣਗੇ ਵੀ ਡਰਾਈਵਰਾਂ ਨੂੰ ਮਤਲਬ ਟ੍ਰੇਨਿੰਗ ਉਹਨਾਂ ਦੀ ਆਪਣੀ ਜਿਹੜੀ ਕੋਈ ਪਰਸਨਲ ਟ੍ਰੇਨਿੰਗ ਹੈ ਸਰਕਾਰ ਦੀ, ਉਹ ਟ੍ਰੇਨਿੰਗ ਦੇ ਕੇ ਉਸ ਬੰਦੇ ਦਾ ਜਿਹੜਾ ਲਾਇਸੈਂਸ ਹੈ ਉਹ ਇਸ਼ੂ ਕੀਤਾ ਜਾਣਾ ਚਾਹੀਦਾ।
ਜੀ ਤੁਹਾਨੂੰ ਲੱਗਦਾ ਵੀ ਜਿਹੜੀ ਉਹ ਨੌਜਵਾਨਾਂ ਨੇ ਮੁਹਿੰਮ ਸ਼ੁਰੂ ਕੀਤੀ ਹੈ ਉਹ ਰੰਗ ਲਿਆਏਗੀ, ਉਹ ਇਸ ਨੌਜਵਾਨ ਦੀ ਜਾਨ ਬਚਾ ਸਕੇਗੀ?
ਹਾਂਜੀ, ਦੇਖੋ ਜ਼ਰੂਰ ਰੰਗ ਲਿਆਊਗੀ। ਪੰਜਾਬੀ ਲੋਕ ਦਇਆ ਦੇ ਪਾਤਰ ਨੇ, ਆਪਾਂ ਤਾਂ ਪੰਜਾਬ ਦੇ ਲੋਕ ਤਾਂ ਹੋਰਾਂ ਤੇ ਵੀ ਦਇਆ ਕਰਦੇ ਨੇ, ਉਹ ਤਾਂ ਫਿਰ ਵੀ ਪੰਜਾਬੀ ਆਪਾਂ ਦਇਆ ਮੰਗਦੇ ਹਾਂ। ਠੀਕ ਹੈ ਵੀ ਜ਼ਰੂਰ ਮਤਲਬ ਨਾਲੇ ਇਹ ਹੈ ਵੀ ਸਜ਼ਾ ਘੱਟ ਕੀਤੀ ਜਾਵੇ। ਜਦੋਂ ਇੱਕ ਸੌ ਦਸ ਸਾਲ ਵਾਲੇ ਦੀ ਸਜ਼ਾ ਦਸ ਸਾਲ ਰਹਿ ਸਕਦੀ ਹੈ ਤੇ ਫਿਰ ਜਿਹਦੇ ਜਿਹਨੂੰ ਹੋਊਗੀ ਤੇ ਜਿਹਦੇ ਚਾਂਸ ਮਤਲਬ ਕਿੰਨੇ ਨੇ, ਇਹ ਤਾਂ ਫਿਰ ਥੋੜਾ ਜਿਹਾ ਹੋਇਆ ਵੀ ਜਮਾ ਮਾਫ ਕੁਛ ਨਾ ਕੁਛ ਜ਼ਰੂਰ ਮਤਲਬ ਮਾਫ ਕਰਕੇ ਇਸ ਚਲੋ ਜੇ ਬੰਦਾ ਵੀ ਡਿਪੋਰਟ ਦਾ ਬਣਦਾ ਉਹ ਤੇ ਜਾਂ ਕੋਈ ਹੋਰ ਮਤਲਬ ਜਾਂ ਕੋਈ ਲਾਇਸੈਂਸ ਕੈਂਸਲ ਹੁੰਦਾ, ਕਿਸੇ ਵੀ ਤਰ੍ਹਾਂ ਦੀ ਕੋਈ ਸਰਕਾਰ ਦੀਆਂ ਸ਼ਰਤਾਂ ਨੇ ਜਿਹੜੀਆਂ ਉਹਦੇ ਮੁਤਾਬਕ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਗਲਤੀਆਂ ਮਨੁੱਖ ਤੋਂ ਹੁੰਦੀਆਂ ਰਹਿੰਦੀਆਂ ਨੇ।
ਜੀ ਜੀ
ਇਹ ਕੋਈ ਪਹਿਲਾਂ ਉਹ ਜਿਵੇਂ ਪਹਿਲਾਂ ਗੱਲ ਕੀਤੀ ਸੀ ਵੀ ਕੋਈ ਪਹਿਲਾ ਐਕਸੀਡੈਂਟ ਤਾਂ ਹੈ ਨਹੀਂ, ਕਿ ਇੱਕ ਇੰਡੀਅਨ ਹੋਣ ਦੇ ਨਾਤੇ ਜਿਹੜਾ ਇਹ ਨਫ਼ਰਤ ਭਰੀ ਨਜ਼ਰ ਨਾਲ ਦੇਖਿਆ ਜਾਂਦਾ, ਤਾਂ ਇਹ ਮਤਲਬ ਬੜਾ ਘਿਰਣਾ ਦਾ ਪਾਤਰ ਤੇ ਸੋਚਣ ਦਾ ਵਿਸ਼ਾ ਹੈ ਵੀ ਕੱਲ੍ਹ ਨੂੰ ਫਿਰ ਕੋਈ ਮਤਲਬ ਇਸੇ ਤਰ੍ਹਾਂ ਕੋਈ ਉੱਥੇ ਹੋਰ ਬਗਾਵਤ ਹੋ ਜੇ ਜਾਂ ਕੋਈ ਹੋਰ ਹੋ ਜੇ, ਮਤਲਬ ਜਿਹੜੀ ਕਸੂਰ ਕਿਸੇ ਹੋਰ ਦਾ ਹੋਵੇ, ਗਾਜ ਹੈ ਜਿਹੜੀ ਉਹ ਇੰਡੀਅਨ ਜਾਂ ਪੰਜਾਬੀ ਲੋਕਾਂ ਤੇ ਡਿੱਗ ਜੇ।
ਜੀ
ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮਤਲਬ ਇਹਦਾ ਜਿਹੜਾ ਹਮਦਰਦੀ ਪੂਰਨ ਹੱਲ ਕਰਕੇ ਜਲਦੀ ਇਹਨੂੰ ਨਿਪਟਾਰਾ ਕੀਤਾ ਜਾਣਾ ਚਾਹੀਦਾ।
ਹਾਂ, ਸਹੀ ਗੱਲ ਹੈ ਡਾਕਟਰ ਸਾਹਿਬ, ਇਹਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ। ਗਲਤੀ ਹਰੇਕ ਬੰਦੇ ਤੋਂ ਹੁੰਦੀ ਹੈ, ਅਸੀਂ ਮੰਨਦੇ ਹਾਂ। ਤੇ ਹੁਣ ਯਾਨੀ ਕਿ ਭਾਰਤ ਸਰਕਾਰ ਨੂੰ ਵੀ ਇੱਕ ਅਪੀਲ ਕਰ ਦਿੱਤੀ ਹੈ ਉਹ ਨੌਜਵਾਨਾਂ ਦੇ ਵੱਲੋਂ ਵੀ ਤੁਸੀਂ ਵੀ ਸਾਡੇ ਨਾਲ ਅੱਗੇ ਆਓ, ਤੁਸੀਂ ਵੀ ਅਮਰੀਕਾ ਦੀ ਸਰਕਾਰ ਨਾਲ ਗੱਲਬਾਤ ਕਰੋ ਇਸ ਵਿਸ਼ੇ ਨੂੰ ਲੈ ਕੇ।
ਹਾਂਜੀ, ਗੱਲ ਇਹ ਹੈ ਜੀ ਵੀ ਉੱਥੇ ਰਾਜਨੀਤੀ ਹੋਣ ਲੱਗ ਗਈ, ਇਹ ਮਤਲਬ ਬਾਈਡਨ ਵਰਸਸ ਟਰੰਪ, ਮਤਲਬ ਇਹ ਜਿਹੜੀ ਇਹ ਰਾਜਨੀਤੀ ਉੱਥੇ ਹੋਣ ਲੱਗ ਗਈ, ਉਹ ਰਾਜਨੀਤੀ ਦੀ ਚੱਕੀ ਦੇ ਵਿੱਚ ਆਪਣਾ ਇਹ ਨੌਜਵਾਨ ਹੈ ਜਿਹੜਾ ਉਹ ਫਸ ਗਿਆ ਇੱਕ ਵਾਰੀ।
ਜੀ
ਆਪਾਂ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਵੀ ਮਾਲਕਾ ਤੂੰ ਫੇਰ ਵੀ ਬਖਸ਼ਣਹਾਰ ਹੈ, ਇਸ ਲੜਕੇ ਨੂੰ ਬਖਸ਼। ਤੇ ਕਿਉਂਕਿ ਘਰੇ ਜਿਹਦਾ ਫਾਦਰ ਨਹੀਂ ਹੈਗਾ ਉਹਦਾ, ਉਹਨੂੰ ਤਾਂ ਪਹਿਲਾਂ ਹੀ ਸਜ਼ਾ ਦੇ ਰੱਖੀ ਹੈ ਕੁਦਰਤ ਨੇ।
ਜੀ ਜੀ
ਜਿਹਦੇ ਘਰੇ ਜਿਹੜੇ ਨੌਜਵਾਨ ਲੜਕੇ ਦਾ ਫਾਦਰ ਤੁਰ ਗਿਆ, ਉਹਨੂੰ ਤਾਂ ਸਜ਼ਾ ਉਦੋਂ ਵੀ ਮਿਲੀ ਹੋਈ ਹੈ। ਇਹਨੇ ਕੋਸ਼ਿਸ਼ ਕੀਤੀ ਸੀ ਵੀ ਘਰ ਚੋਂ ਗਰੀਬੀ ਨੂੰ ਕੱਢੀਏ ਜਾਂ ਦੋ ਪੈਸਿਆਂ ਦਾ ਕੋਈ ਕੰਮ ਕਰਕੇ, ਤੇ ਮਤਲਬ ਥੋੜੀ ਸੋਚ ਤਾਂ ਮੁੰਡੇ ਦੀ ਅਗਾਂਹ ਵਧੂ ਸੀ, ਠੀਕ ਆ, ਜੋ ਭਾਣਾ ਹੁੰਦਾ, ਜੋ ਨੂੰ ਮਨਜ਼ੂਰ ਹੁੰਦਾ ਉਹ ਵਾਪਰ ਗਿਆ। ਜ਼ਰੂਰ ਮਤਲਬ ਇਹਦਾ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ। ਪੰਜਾਬੀ ਲੋਕ ਸਾਈਨ ਕਰਨ ਤੋਂ ਪਿੱਛੇ ਨਹੀਂ ਹਟਣਗੇ, ਇਹ ਹੋਰ ਲੋਕ ਨੇ ਜਿਹੜੇ ਵਿਦੇਸ਼ਾਂ ਦੇ ਉਹ ਵੀ ਕਰਨਗੇ, ਕਿਉਂਕਿ ਵਿਦੇਸ਼ਾਂ ਦੇ ਲੋਕ ਵੀ ਉੱਥੇ ਬਹੁਤ ਡਰਾਈਵਰੀ ਕਰਦੇ ਨੇ, ਉਹਨਾਂ ਨੂੰ ਕਿਹੜਾ ਉੱਥੇ ਅੰਗਰੇਜ਼ੀ ਉਸੇ ਤਰ੍ਹਾਂ ਆਉਂਦੀ ਹੋਊਗੀ। ਫਰਾਟੇਦਾਰ ਫਰਾਟੇਦਾਰ ਅੰਗਰੇਜ਼ੀ ਦਾ ਆਪਣੇ ਮੈਨੂੰ ਇਹ ਲੱਗਦਾ ਮੰਤਰੀਆਂ ਸੰਤਰੀਆਂ ਨੂੰ ਵੀ ਨਹੀਂ ਆਉਂਦੀ ਹੋਣੀ। ਗੱਲ ਕਰ ਵੀ ਠੀਕ ਹੈ, ਇੱਕ ਵਾਰੀ ਦਾ ਚਲੋ ਮਾਫੀ ਵਾਲਾ ਕੰਮ ਹੋ ਜੇ, ਪੂਰੀ ਪੂਰਨ ਮਾਫੀ ਵੀ ਨਹੀਂ, ਸਜ਼ਾ ਘੱਟ ਕਰਕੇ ਮਤਲਬ ਉਹਨੂੰ ਜੋ ਵੀ ਉਹ ਬਣਦਾ ਇੰਡੀਆ ਦੇ ਵਿੱਚ ਜਾਂ ਕਿਸੇ ਵੀ ਤਰ੍ਹਾਂ ਦਾ ਡਿਪੋਰਟ ਵਾਲਾ ਸਿਸਟਮ ਹੈ, ਉਹ ਡਿਪੋਰਟ ਸਿਸਟਮ ਵਾਸਤੇ ਕਾਗਜ਼ੀ ਕਾਰਵਾਈ ਹੈ ਜਦੋਂ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈ।
ਜੀ।
ਇਸ ਕਰਕੇ ਮਤਲਬ ਇਸ ਨੂੰ ਜਲਦੀ ਨਿਬੇੜ ਕੇ ਚਲੋ ਆਪਦੇ ਪੇਰ ਬੱਚਿਆਂ ਦੇ ਵਿੱਚ ਕਹਿ ਲਓ, ਭੈਣ ਭਰਾ ਦੇ ਕੋਲੇ ਕਹਿ ਲਓ, ਪਰਿਵਾਰ ਪਿੰਡ ਦੇ ਵਿੱਚ ਉਹ ਜਲਦੀ ਪਹੁੰਚ ਜੇ।
ਸੋ ਡਾਕਟਰ ਸਾਹਿਬ ਦੇਖੋ, ਪਹਿਲਾਂ ਵੀ ਜਿਹਨੂੰ ਇੱਕ ਸੌ ਦਸ ਸਾਲ ਦੀ ਸਜ਼ਾ ਹੋਈ ਸੀ ਉਹਨੂੰ ਵੀ ਮਾਫੀ ਮਿਲ ਗਈ ਸੀ, ਉਹਦੀ ਸਜ਼ਾ ਦਸ ਸਾਲ ਰਹਿ ਗਈ ਸੀ। ਤੇ ਇਹਨੂੰ ਜੇ ਸਜ਼ਾ ਹੁੰਦੀ ਹੈ ਤਾਂ ਵੱਧ ਤੋਂ ਵੱਧ ਜਿਹੜੇ ਇਹਦੇ ਲੱਗੇ ਡਿਫੈਂਸ ਪੰਤਾਲੀ ਸਾਲ ਨੇ, ਇਹਦੀ ਵੀ ਘਟਣੀ ਚਾਹੀਦੀ ਹੈ। ਅਸੀਂ ਵੀ ਇਹ ਬੇਨਤੀ ਕਰਾਂਗੇ ਸਰਕਾਰਾਂ ਨੂੰ ਵੀ ਇਹ ਜਾਗਣ ਦੀ ਲੋੜ ਹੈ। ਇੱਥੇ ਪੰਜਾਬੀ ਐਨ ਆਰ I ਅੱਗੇ ਆਏ ਆ, ਉੱਥੇ ਹੋਰ ਲੋਕਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਇਹਨੂੰ ਬਚਾਉਣ ਦੇ ਲਈ।
ਨਹੀਂ ਜੀ, ਆਉਣਗੇ ਲੋਕ, ਜ਼ਰੂਰ ਅੱਗੇ ਆਉਣਗੇ। ਲੋਕਾਂ ਨੂੰ ਥੋੜਾ ਜਿਹਾ ਇਹ ਹੈ ਵੀ ਲੋਕਾਂ ਤਾਈਂ ਪਹੁੰਚ ਉਹ ਕਿਸ ਤਰ੍ਹਾਂ ਹੁੰਦੀ ਹੈ, ਕਿਹੜੇ ਤਰੀਕੇ ਨਾਲ ਹੁੰਦੀ ਹੈ, ਕਿਉਂਕਿ ਆਪਣੇ ਲੋਕ ਵੀ ਥੋੜਾ ਜਿਹੀ ਪੰਜਾਬ ਦੇ ਵਿੱਚ ਜਿਹੜੀ ਸਿਆਸਤ ਦੀ ਭੇਟ ਚੜੇ ਖੜੇ ਨੇ ਲੋਕ, ਮਤਲਬ ਇਹਨੂੰ ਸਿਆਸਤ ਤੋਂ ਉੱਪਰ ਉੱਠ ਕੇ ਇੱਕ ਕੁਦਰਤ ਦਾ ਵਰਤਾਰਾ ਸਮਝ ਕੇ ਕੁਛ ਆਪਣੇ ਲੋਕ ਹੜ੍ਹਾਂ 'ਚ ਬੀਜੀ ਤੇ ਉਸ ਰਾਜਨੀਤਿਕ ਉਲਟ ਫੁਲਟ ਕਾਫੀ, ਮਤਲਬ ਜਿਹੜੇ ਲੋਕ ਨੇ ਨਾ ਥੋੜਾ ਜਿਹਾ ਉਹ ਅਪਰ ਲੈਵਲ ਦੇ ਉਹ ਬਿਜੀ ਨੇ, ਇਸ ਕਰਕੇ ਇਹ ਥੋੜੀ ਜਿਹੀ ਗੱਲ ਮੱਧਮ ਹੈ। ਜ਼ਰੂਰ ਲੋਕ ਇਹਦਾ ਸਾਥ ਦੇਣਗੇ, ਵੱਧ ਤੋਂ ਵੱਧ ਜਿੰਨਾ ਵੀ ਸਾਥ ਦਿੱਤਾ ਗਿਆ ਸਾਥ ਦੇਣਾ ਵੀ ਚਾਹੀਦਾ, ਕਿਉਂਕਿ ਇੱਕ ਫੇਰ ਵੀ ਚਲੋ ਆਪਣਾ ਚਾਹੇ ਕਿਤੋਂ ਦਾ ਵੀ ਹੈ, ਇੱਕ ਨੌ ਚਾਹੇ ਆਪਣਾ ਚਾਹੇ ਬੇਗਾਨਾ, ਕਿਤੋਂ ਦਾ ਵੀ ਇੱਕ ਨੌਜਵਾਨ ਲੜਕਾ ਹੈ, ਉਸ ਦੀ ਜ਼ਿੰਦਗੀ ਦਾ ਸਵਾਲ ਹੈ।
ਜੀ।
ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਉਸ ਦਾ ਸਾਥ ਦੇ ਕੇ ਉਹਨੂੰ ਕੋਸ਼ਿਸ਼ ਕਰੀਏ, ਯਤਨ ਕਰੀਏ ਵੀ ਜਲਦੀ ਤੋਂ ਜਲਦੀ ਹੈ ਜਿਹੜਾ ਉਹਦਾ ਮਸਲਾ ਹੈ ਉਹ ਹੱਲ ਹੋਣਾ ਚਾਹੀਦਾ।
ਚਲੋ ਰਜਿੰਦਰ ਜੀ, ਤੁਸੀਂ ਸਾਡੇ ਨਾਲ ਜੁੜੇ, ਆਪਣੇ ਵਿਚਾਰ ਵਟਾਂਦਰਾ ਸਾਡੇ ਨਾਲ ਸਾਂਝੇ ਕੀਤੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ, ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਉਹ ਅਮਰੀਕਾ ਨਾਲ ਜੁੜਿਆ ਹੋਇਆ ਸੀ। ਤੇ ਤੁਹਾਨੂੰ ਦੱਸ ਦਈਏ, ਹੈਗਾ ਪੰਜਾਬੀ ਨੌਜਵਾਨ ਦਾ ਮੁੱਦਾ। ਇੱਕ ਨੌਜਵਾਨ ਉੱਥੇ ਡੋਂਕੀ ਦੇ ਰਾਹੀਂ ਪਹੁੰਚ ਜਾਂਦਾ ਅਮਰੀਕਾ, ਜਿਹਦੇ ਕੋਲ ਉਹਦਾ ਲਾਇਸੈਂਸ ਵੀ ਠੀਕ ਤਰ੍ਹਾਂ ਨਹੀਂ ਬਣਿਆ, ਜਿਹਨੂੰ ਇੰਗਲਿਸ਼ ਵੀ ਨਹੀਂ ਆਉਂਦੀ। ਵਧੀਆ ਉੱਥੇ ਆਪਣਾ ਕੰਮਕਾਰ ਸ਼ੁਰੂ ਕਰਦਾ ਹੈ ਤੇ ਡਰਾਈਵਿੰਗ ਕਰਨ ਆ ਜਾਂਦਾ, ਪਰ ਇੱਕ ਦਿਨ ਉਸ ਤੋਂ ਅਚਾਨਕ ਗਲਤੀ ਨਾਲ ਇੱਕ ਐਕਸੀਡੈਂਟ ਹੋ ਜਾਂਦਾ ਹੈ। ਜਿੱਥੇ ਨਹੀਂ ਮੁੜਨਾ ਉੱਥੇ ਉਸ ਤੋਂ ਆਪਣਾ ਟਰਾਲਾ ਮੋੜਤਾ ਜਾਂਦਾ ਹੈ, ਜਿਸ ਦੇ ਕਰਕੇ ਤਿੰਨ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਔਰ ਜਦੋਂ ਇਸ ਨੂੰ ਲੈ ਕੇ ਜਾਇਆ ਜਾਂਦਾ ਥਾਣੇ ਦੇ ਵਿੱਚ, ਇਹਦੇ ਬਿਆਨ ਦਰਜ ਹੁੰਦੇ ਨੇ ਕੋਰਟ ਦੇ ਵਿੱਚ, ਤਾਂ ਸਾਹਮਣੇ ਆਉਂਦਾ ਹੈ ਕਿ ਇਸ ਨੂੰ ਇੰਗਲਿਸ਼ ਨਹੀਂ ਆਉਂਦੀ, ਇਹ ਬਗੈਰ ਕਾਗਜ਼ਾਂ ਤੋਂ ਉਰੇ ਆਇਆ ਹੋਇਆ ਹੈ। ਤੇ ਸਭ ਤੋਂ ਵੱਡਾ ਪੁਆਇੰਟ ਕਿ ਇਸ ਨੂੰ ਜਿਹੜੇ ਸਾਈਨ ਦਿਖਾਏ ਗਏ ਡਰਾਈਵਿੰਗ ਦੇ, ਚਾਰ ਸਾਈਨ ਦਿਖਾਏ ਗਏ, ਚਾਰਾਂ ਚੋਂ ਤਿੰਨ ਬਾਰੇ ਨੂੰ ਪਤਾ ਨਹੀਂ ਸੀ, ਜਿਹੜਾ ਇਹਨੇ ਚੌਥਾ ਸਾਈਨ ਦੱਸਿਆ ਉਹ ਵੀ ਗਲਤ। ਤਾਂ ਹੁਣ ਇਹ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਇਸ ਡਿਫੈਂਸ ਲੱਗੇ ਨੇ ਆਫੈਂਸ, ਤਾਂ ਉਹਦੇ ਹਿਸਾਬ ਨਾਲ ਇਹਨੂੰ ਪੰਤਾਲੀ ਸਾਲ ਸਜ਼ਾ ਹੋ ਸਕਦੀ ਹੈ। ਪਰ ਇਹ ਵੀ ਇੱਕ ਗੱਲਬਾਤ ਸਾਹਮਣੇ ਆਈ ਹੈ ਕਿ ਜਿਹੜੇ ਬਾਹਰ ਬੈਠੇ ਐਨ ਆਰ I ਵੀਰ ਨੇ, ਉਹਨਾਂ ਨੇ ਹੁਣ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਕਿਉਂਕਿ ਅਮਰੀਕਾ 'ਚ ਇੱਕ ਪਹਿਲਾਂ ਇੱਕ ਵਿਅਕਤੀ ਨੂੰ ਇੱਕ ਸੌ ਦਸ ਸਾਲ ਸਜ਼ਾ ਹੋਈ ਸੀ, ਉਦੋਂ ਵੀ ਸਾਈਨ ਮੁਹਿੰਮ ਸ਼ੁਰੂ ਹੋਈ ਸੀ, ਤਾਂ ਜਿਹਦੀ ਸਜ਼ਾ ਘਟਾ ਕੇ ਦਸ ਸਾਲ ਕਰ ਦਿੱਤੀ ਸੀ ਇੱਕ ਸੌ ਦਸ ਸਾਲ ਤੋਂ। ਤਾਂ ਜੇਕਰ ਇੱਕ ਸੌ ਪੰਤਾਲੀ ਸਾਲ ਹੁੰਦੀ ਹੈ, ਤਾਂ ਜਿਹੜੇ ਐਨ ਆਰ I ਵੀਰਾਂ ਨੇ ਇੱਕ ਸਕੀਮ ਸ਼ੁਰੂ ਕੀਤੀ ਹੈ, ਮੁਹਿੰਮ ਸ਼ੁਰੂ ਕੀਤੀ ਹੈ, ਸਾਈਨ ਸਿਗਨੇਚਰ। ਜੇਕਰ ਦਸ ਲੱਖ ਲੋਕ ਉਹ ਸਾਈਨ ਆਨਲਾਈਨ ਕਰ ਦਿੰਦੇ ਨੇ ਤੇ ਤਾਂ ਇਸ ਨੌਜਵਾਨ ਦੀ ਸਜ਼ਾ ਵੀ ਘਟ ਸਕਦੀ ਹੈ, ਇਹ ਵੀ ਬਾਹਰ ਡਿਪੋਰਟ ਹੋ ਆ ਸਕਦਾ ਵਾਪਸ ਭਾਰਤ 'ਚ, ਕਿਉਂਕਿ ਸਰਕਾਰ ਨੇ ਡਿਪੋਰਟ ਤਾਂ ਇਹਨੂੰ ਹੁਣ ਕਰਨਾ ਹੀ ਹੈ, ਕਿਉਂਕਿ ਇਹਦੇ ਕੋਲ ਕਾਗਜ਼ ਪੱਤਰ ਵੀ ਨਕਲੀ ਨੇ, ਡੌਂਕੀ ਦਾ ਹੀ ਗਿਆ ਹੋਇਆ। ਤੇ ਸਾਰੇ ਜਿਹੜੇ ਵੀ ਸਾਡੇ ਵੀਰ ਭਰਾ ਦੇਖ ਰਹੇ ਨੇ, ਜਿਹੜਾ ਇਹ ਲਿੰਕ ਖੋਲ੍ਹੇਗਾ ਉਹਦਾ ਆਟੋਮੈਟਿਕ ਯਾਨੀ ਕਿ ਇੱਕ ਉਸਦੀ ਐਪ ਦੇ ਰਾਹੀਂ ਉਹਨੂੰ ਵੋਟ ਪੈ ਜਾਏਗੀ, ਜਿਹੜੀ ਕਿ ਬਾਹਰ ਐਨ ਆਰ I ਭਰਾਵਾਂ ਨੇ ਇਹ ਸ਼ੁਰੂ ਕੀਤੇ ਆ। ਹੁਣ ਦੇਖਦੇ ਹਾਂ ਕਿ ਹਰਜਿੰਦਰ ਸਿੰਘ ਦਾ ਕੀ ਜਲਦੀ ਬਣੇਗਾ, ਕੀ ਉਸਦੇ ਦਸ ਲੱਖ ਸਾਈਨ ਕਦੋਂ ਸਾਈਨ ਹੋਣਗੇ, ਕਿੰਨੀ ਉਹਨੂੰ ਸਜ਼ਾ ਹੋਏਗੀ। ਹਾਲਾਂਕਿ ਜਿਹੜੇ ਪੰਜਾਬੀ ਭਰਾ ਨੇ ਬਾਹਰ ਬੈਠੇ ਨੇ ਜਾਂ ਜਿਹੜੇ ਉਰੇ ਬੈਠੇ ਨੇ, ਉਹ ਸਾਰੇ ਪਹਿਲ ਕਰ ਰਹੇ ਨੇ ਆਪਣੇ ਆਪਣੇ ਵੱਲੋਂ। ਹੁਣ ਦੇਖਣਾ ਉਹਦੀ ਕਿਸਮਤ ਕੀ ਨਵਾਂ ਮੋੜ ਉਹਦੀ ਜ਼ਿੰਦਗੀ 'ਚ ਲਿਆਂਦੀ ਹੈ। ਸੋ ਤੋਂ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ, ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵੱਡਾ ਮੁੱਦਾ ਲੈ ਕੇ। ਤੁਸੀਂ ਉੱਤੇ ਦੇਖੋ aone punjabi tv ਦੇ ਬਾਕੀ ਦੇ ਚਲਦੀਆਂ ਵੱਡੀਆਂ ਖਬਰਾਂ ਤੇ ਮੈਨੂੰ ਦਿਓ ਇਜਾਜ਼ਤ।